ਵੇਖਾਂ ਕਿੱਡੀਆਂ ਗੱਲਾਂ ਆਉਂਦੀਆਂ ਦੋਵਾਂ ਜਾਣਿਆਂ ਨੂੰ। ਨਹੀਂ ਜੇ ਮਾਤਾ ਤੂੰ ਬਿਮਾਰ ਹੁੰਦੀ ਤੇ ਭਲਾ ਨਾ ਤੇਰੀ ਕੁੜੀ ਪਤਾ ਲੈਣ ਆਉਂਦੀ? ਕਿੱਡੀ ਛੇਤੀ ਕਹਿਤਾ ਵਾ ਜਾਣਾ ਵਾ ਤੇ ਜਾ 10 ਦਿਨ ਰਹਿ ਆ, ਕੋਈ ਗੱਲ ਨਹੀਂ।
ਹੁਣ
ਕੁਛ ਵੀ ਨਹੀਂ ਬਣਾਉਣਾ, ਕੀ ਆ, ਰੋਟੀ ਲੱਗੀ ਆ ਖਾਣ, ਸਵੇਰ ਦੀ ਹਲੇ ਖਾਧੀ ਨਹੀਂ ਆ।
ਰੋਟੀ ਤਾਂ ਖਾ ਲਾ, ਤੇ ਸੰਦੀਪ ਹੁਣਾਂ ਨੇ ਆਉਣਾ ਵਾ ਅੱਜ, ਤੇ ਉਹਨਾਂ ਵਾਸਤੇ ਨਾ ਦਾਲ ਸਬਜ਼ੀ ਕੋਈ ਬਣਾ।
ਚੁੱਪ ਕਰਕੇ ਨਾ ਮੇਰੇ ਮਗਰੇ ਹੀ ਆ ਜਾਓ ਅੰਦਰ। ਅੱਗੇ ਤੁਹਾਡੀ ਮਾਂ ਨੇ ਮੇਰੀ ਬੇਇੱਜ਼ਤੀ ਕੀਤੀ, ਹੁਣ ਤੁਸੀਂ ਰਹੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਵਧੀਆ, ਤੂੰ ਸੁਣਾ ਪੁੱਤ?
ਹਾਂਜੀ, ਵਧੀਆ ਮੰਮੀ।
ਲਵਲੀ, ਕੁਰਸੀਆਂ ਲਿਆ ਪੁੱਤ, ਪ੍ਰਾਹੁਣੇ ਆਏ ਬਾਹਰ।
ਹੋਰ ਸੁਣਾਓ, ਸਿਹਤਾਂ ਠੀਕ ਆ ਹੁਣ?
ਹਾਂ।
ਸੰਦੀਪ, ਤੁਸੀਂ ਫੋਨ ਹੀ ਕਰ ਦਿੰਦੇ, ਆਉਣਾ ਸੀ ਤੇ।
ਭਾਬੀ, ਫੋਨ ਕੀਤਾ ਸੀ ਮੰਮੀ ਨੂੰ ਮੈਂ।
ਆਹੋ ਚਲੋ, ਤੇ ਹੈ ਹੀ ਆ।
ਹਾਂਜੀ ਜੀ ਭਾਜੀ, ਠੀਕ ਆ ਫਸਲ।
ਅੱਛਾ।
ਤੁਹਾਨੂੰ ਪਤਾ ਮੀਂਹ ਪੈ ਗਿਆ ਸੀ।
ਹਾਂਜੀ ਹਾਂਜੀ।
ਵਧੀਆ ਹੋਈਆਂ ਕਣਕਾਂ ਹੁਣ।
ਚਲੋ ਵਧੀਆ ਵਾ, ਮੀਂਹ ਵੀ ਜ਼ਰੂਰੀ।
ਇਹ ਆ ਵੀ ਖਾਦ ਪਾ
ਜੇ ਤੇ ਮੇਰੇ ਨਾਲ ਕਰੋਗੇ ਤੇ ਫਿਰ ਮੈਂ ਵੀ ਕਰ ਲੂਗੀ, ਨਹੀਂ ਤੇ ਕੋਈ ਗੱਲ ਨਹੀਂ, ਜਿੱਦਾਂ ਚੱਲੋਗੇ।
ਦੀਆਂ ਚਲੋ ਮੰਮੀ ਨੇ ਕਹਿਤਾ ਹੋਊਗਾ, ਪਰ ਤੁਹਾਨੂੰ ਆਪਣਾ ਦਿਮਾਗ ਵਰਤਣਾ ਚਾਹੀਦਾ ਸੀ ਨਾ ਕਿ ਮੈਂ ਚਾਹ ਕਿੱਦਾਂ ਪਿਆਲਣੀ ਆ।
ਸੰਦੀਪ, ਜਿਹੜੀਆਂ ਵੀ ਚੀਜ਼ਾਂ ਹੈਗੀਆਂ ਵਾ ਨਾ, ਸਾਰੀਆਂ ਕੁੰਡੇ ਦੇ ਅੰਦਰ ਰੱਖੀਆਂ ਵਾ। ਉਹ ਚਾਬੀ ਤੇਰੀ ਮਾਂ ਦੇ। ਆਪਣੀ ਇੱਜ਼ਤ ਦਾ ਫਿਕਰ ਵਾ ਤੁਹਾਨੂੰ, ਤੇ ਜਿਹੜੀ ਮੇਰੇ ਭੈਣ ਭਰਾਵਾਂ ਦੀ ਹੈ ਨਾ, ਉਹ ਨਹੀਂ ਕੋਈ ਇੱਜ਼ਤ ਉਹਨਾਂ ਦੀ, ਉਹ ਸ਼ਦਾਈ ਤੁਰੇ ਫਿਰਦੇ ਆ। ਜਿੱਦਾਂ ਚੱਲੋਗੇ ਨਾ, ਉਦਾਂ ਹੀ।
ਮੰਮੀ, ਕੀ ਕਰਨ ਦੇ?
ਆ ਜਾ ਪੁੱਤ, ਕੁਛ ਨਹੀਂ, ਤੂੰ ਗਈ ਹਾਂ ਉਧਰ ਭਰਜਾਈ ਵੱਲ, ਕੀ ਆਂਦੀ ਆ?
ਮੰਮੀ, ਭਰਜਾਈ ਵੱਲ ਤੇ ਮੈਂ ਗਈ ਸੀ।
ਹਾਂ।
ਤੇ ਬੜੀਆਂ ਗੱਲਾਂ ਕੀਤੀਆਂ ਉਹਨੇ।
ਗੱਲਾਂ ਕੀਤੀਆਂ ਕਿਉਂ, ਕੀ ਹੋਇਆ?
ਅੱਗੋਂ ਇਹ ਨਹੀਂ ਕਹਿੰਦੀ ਕਿ ਚੱਲ ਪ੍ਰਾਹੁਣਾ ਆਇਆ ਵਾ, ਮੈਂ ਪ੍ਰਾਹੁਣੇ ਵੱਲ ਹੀ ਵੇਖ ਲਾਂ। ਉੱਚੀ ਉੱਚੀ ਡਹਿ ਪਈ ਮੈਨੂੰ ਵੀ ਪੈਣ। ਮੈਂ ਤੇ ਕਿਹਾ ਮੰਮੀ ਕਿ ਮਾੜੀ ਮੋਟੀ ਸ਼ਰਮ ਕਰ ਲੈਂਦੀ ਕਿ ਜਵਾਈ ਆਇਆ ਸੀ, ਕੋਈ ਚਾਹ ਪਾਣੀ ਦੇ ਨਾਲ ਕੁਝ ਰੱਖ ਦਿੰਦੀ। ਤੇ ਅੱਗੇ ਮੈਨੂੰ ਕਹਿੰਦੀ ਆ ਮੇਰੇ ਭਰਾ ਭਰਜਾਈ ਆਏ ਸੀ ਤੇ ਮੰਮੀ ਨੇ ਸਮਾਨ ਲੁਕਾ ਲਿਆ ਸੀ, ਤਾਲਾ ਲਾ ਲਿਆ ਸੀ। ਅੱਗੇ ਮੰਮੀ ਮੈਨੂੰ ਇਦਾਂ ਦੀਆਂ ਗੱਲਾਂ ਕੀਤੀਆਂ ਵਾ। ਆਹ ਭਲਾ ਗੱਲਾਂ ਕਰਨ ਵਾਲੀਆਂ ਹੈਗੀਆਂ ਵਾ?
ਨੀ ਤਾਲਾ ਲਾ ਲਿਆ ਸੀ, ਆਹ ਕੀ ਗੱਲ ਇਹਨੇ ਕੀਤੀ ਆ? ਤਾਲਾ ਤੇ ਮੈਂ ਅੱਗੋਂ ਨਾ ਪਿੱਛੋਂ ਨਾ, ਇੰਨਾ ਚਿਰ ਇਹਦੇ ਵਿਆਹ ਨੂੰ ਹੋਇਆ ਵਾ। ਆ ਨਾ ਮੈਨੂੰ ਭੰਡਣ ਡਈ ਆ। ਉਹਦਾ ਇਰਾਦਾ ਇਹ ਆ ਵੀ ਅੱਜ ਪ੍ਰਾਹੁਣਾ ਆਇਆ ਤੇ ਮੇਰੇ ਹੱਥ ਗੱਲ ਆ ਜੂਗੀ ਵੀ ਤਾਲੇ ਲਾ ਲਏ ਮਾਤਾ ਨੇ। ਮੈਂ ਤੇ ਇਹ ਕਦੀ ਗੱਲ ਕੀਤੀ ਨਹੀਂ ਤੇ ਨਾ ਇਹ ਕੰਮ ਕੀਤੇ ਹੀ ਆ। ਤੇਰੇ ਸਾਹਮਣੇ ਅਗਰਾ ਸਮਾਨ ਰਸੋਈ 'ਚ ਹੁੰਦਾ ਵਾ। ਹੁਣ ਮੇਰੀ ਗੱਲ ਸੁਣ, ਇਹਨੇ ਕਿਹੜੀ ਹੱਥਾਂ ਨੂੰ ਮਹਿੰਦੀ ਲਾਈ ਸੀ? ਜੋ ਕੁਝ ਬਣਾਉਣਾ ਇਹਨੇ ਆਪ ਹੀ ਬਣਾਉਣਾ ਸੀ ਕਿ ਜਾਂ ਮਾਤਾ ਪਰੋਸ ਕੇ ਦਿੰਦੀ ਵੀ ਆਹ ਲੈ ਭਰਾ ਭਰਜਾਈ ਦੇ ਗਾੜੀ ਰੱਖ ਦੇ। ਇਹੋ ਜਿਹੇ ਜਿਹੜੇ ਆ ਨਾ ਗੱਲਾਂ ਮੈਨੂੰ ਨੀ ਗੀਆਂ ਆਉਂਦੀਆਂ, ਨਾ ਮੈਂ ਕੀਤੀਆਂ ਵਾ ਤੇ ਨਾ ਮੈਂ ਕਰਨੀਆਂ ਵਾ, ਜੇ ਕਵੇ ਵੀ ਮਾਤਾ ਮੇਰੀ ਚਮਚਾਗਿਰੀ ਕਰੇ।
ਉਹ ਅੱਗੇ ਮੰਮੀ ਮੈਨੂੰ ਪਤਾ ਕੀ ਕਹਿੰਦੀ ਆ, ਅਹੇ ਮੇਰਾ ਭਤੀਆ ਆਇਆ ਸੀ ਤੇ ਮੰਮੀ ਨੇ ਪੈਸੇ ਨਹੀਂ ਕੱਢ ਕੇ ਦਿੱਤੇ। ਇਹੋ ਜਿਹੀਆਂ ਗੱਲਾਂ ਮੈਨੂੰ ਸੁਣਾਉਣ ਡਈ ਸੀ।
ਨਹੀਂ, ਇਹਦਾ ਭਤੀਆ ਆਇਆ ਸੀ, ਤੈਨੂੰ ਕੈਂਠਾ ਪਾ ਕੇ ਤੋਰਦੀ? ਇਹਨੇ ਉਹ ਗੱਲ ਛੱਡਣੀ ਨੀ ਗੀ। ਜੇ ਮੈਂ ਨਹੀਂ ਦਿੱਤੇ ਤੇ ਇਹਨੂੰ ਕਿਹੜੀ ਕਾਲੀ ਕੀੜੀ ਫਿਰੀ ਸੀਗੀ ਵੀ ਇਹਦੇ ਕੋਲ ਕੁਛ ਨਹੀਂ ਹੈਗਾ?
ਇਹੋ ਗੱਲ ਤੇ ਮੈਂ ਕਹੀ ਸੀ ਇਹਨੂੰ।
ਨਹੀਂ, ਆਂਦੀ ਮੇਰੇ ਪੇਕੇ ਬੜੇ ਪੈਸੇ ਦੇ ਕੇ ਜਾਂਦੇ, ਬੜੇ ਪੈਸੇ ਦੇ ਕੇ ਜਾਂਦੇ, ਤੇ ਹੁਣ ਤੇਰੇ ਪੈਸੇ ਕਿੱਥੇ ਸੀ? ਮੈਂ ਦੇ ਦਿੱਤੇ ਜਾਂ ਇਹਨੇ ਦੇ ਦਿੱਤੇ, ਇੱਕੋ ਗੱਲ ਆ। ਨਾਲੇ ਮੇਰੇ ਨੂੰ ਕਿੰਨੇ ਕੁ ਦੇ ਕੇ ਆਉਣ ਡਈ ਆ? ਮੇਰੇ ਕੋਲ ਨੀ ਦਿੱਤੇ ਜਾਂਦੇ ਤੇ ਪੇਕਿਆਂ ਨੂੰ।
ਮੰਮੀ ਦੀ ਮੁਖਤਿਆਰੀ ਆ ਨਾ ਤੇ ਮੰਮੀ ਸਭ ਕੁਝ ਬਣਾਉਂਦੇ। ਮੈਂ ਕਿਹਾ ਘਰ ਤੁਹਾਡਾ ਵਾ, ਓਦਾਂ ਤੂੰ ਕਹਿੰਦੀ ਮੈਨੂੰ ਆ ਵੀ ਚੀਜ਼ ਚਾਹੀਦੀ ਤੇ ਆ ਵੀ ਚਾਹੀਦੀ ਆ।
ਨਹੀਂ ਉਹਨੂੰ ਬਣਿਆ ਬਣਾਇਆ ਮਿਲ ਗਿਆ ਵਾ, ਹੱਥੀਂ ਬਣਾਉਣਾ ਪੈਂਦਾ ਤੇ ਲੱਗ ਪਤਾ ਜਾਂਦਾ। ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ। ਨਹੀਂ ਮੈਂ ਤੇ ਉਹ ਵੇਲੇ ਨੂੰ ਰੋਨੀ ਆ ਜਦੋਂ ਕਿਤੇ ਵਿਚੋਲੇ ਦੀਆਂ ਮੈਂ ਗੱਲਾਂ 'ਚ ਆ ਗਈ, ਉਹ ਵੀ ਨਖੱਤਾ ਸਿਫਤਾਂ ਦੇ ਪੁਲ ਬੰਨੀ ਜਾਂਦਾ ਸੀ, ਕੁੜੀ ਤੇ ਏਦਾਂ ਵਾ, ਪਰਿਵਾਰ ਤੇ ਏਦਾਂ ਵਾ, ਤੇ ਪਰਿਵਾਰ ਵੇਖ ਲਾ ਧੀ ਦਾ ਘਰ ਖਾਣ ਡਿਆ ਵਾ।
ਮੰਮੀ, ਇਹਨੇ ਤੇ ਮੇਰਾ ਘਰ ਉਜਾੜਨਾ ਵਾ। ਉਹਨਾਂ ਨੇ ਫੇਰ ਜਾ ਕੇ ਕਹਿਣਾ ਵਾ ਕਿ ਤੁਹਾਡੇ ਕੋਲ ਇੰਨਾ ਵੀ ਨਾ ਸਰਿਆ, ਉਦਾਂ ਤੂੰ ਕਹਿੰਦੀ ਮੈਂ ਬੜੇ ਵੱਡੇ ਘਰ ਦੀ ਆ, ਸਾਡੇ ਘਰ ਫਲਾਣੀ ਚੀਜ਼ ਹੈਗੀ, ਢਿੰਗੜੀ ਚੀਜ਼ ਹੈਗੀ ਆ। ਮੈਨੂੰ ਤਾਂ ਬਸ ਗੱਲਾਂ ਜੋਗੀ ਛੱਡਿਆ ਵਾ ਇਹਨੇ।
ਮੈਂ ਤਾਂ ਤੁਹਾਡੇ ਲਾਗੇ ਬਹਿ ਗਈ, ਮੈਂ ਕਿਹਾ ਲਵਲੀ ਗਿਆ, ਉਹਨੇ ਕਿਹਾ ਹੀ ਹੋਊ ਵੀ ਬਣਾ ਚਾਹ ਪਾਣੀ ਤੇ ਖਸਮ ਦੇ ਮੂੰਹ ਨੂੰ ਬਣਾਉ, ਪਰ ਨਾ ਇਹਨੂੰ ਤਾਂ ਮਾਸਾ ਕਿਤੇ ਸ਼ਰਮ ਹੈ ਨੀ ਗੀ ਵੀ ਜਵਾਈ ਭਾਈ ਦੀ ਇੱਜ਼ਤ ਕਿੱਦਾਂ ਕਰੀਦੀ ਆ।
ਉਹ ਤੇ ਕਹਿੰਦੀ ਮੇਰੇ ਪ੍ਰਾਹੁਣੇ ਨੀ ਨਾ ਸਾਂਭਣੇ ਤੇ ਮੈਂ ਤੁਹਾਡੇ ਵੀ ਨਹੀਂ ਸਾਂਭਣੇ ਹੈਗੇ।
ਕੋਈ ਗੱਲ ਨਹੀਂ, ਮੈਂ ਹੁਣ ਪ੍ਰਾਹੁਣੇ ਦੇ ਹੁੰਦਿਆਂ ਕੀ ਬੋਲਣਾ ਵਾ, ਇਹਨੂੰ ਬਾਅਦ ਵਿੱਚ ਨਾ ਦਊਂਗੀ ਮੱਤ ਵੀ ਕਿੱਦਾਂ ਪ੍ਰਾਹੁਣੇ ਸਾਂਭੀਦੇ ਆ। ਤੇਰੇ ਪ੍ਰਾਹੁਣੇ ਤਾਂ ਵੜਨਾ ਜਿੰਨਾ ਚਿਰ ਸਾਂਝਾ ਘਰ ਵਾ, ਖਸਮਾਂ ਦਾ ਖਾਣ।
ਇਸੇ ਕਰਕੇ ਮੰਮੀ ਮੇਰਾ ਆਉਣ ਨੂੰ ਜੀ ਨਹੀਂ ਕਰਦਾ।
ਪੁੱਤ ਆਉਣਾ ਕਿਉਂ ਨੀ ਗਾ?
ਨਾ ਮੈਂ ਇਕੱਲੀ ਆ ਸਕਦੀ ਆ।
ਤੇਰੇ ਮਾਂ ਪਿਓ ਦਾ ਘਰ ਵਾ, ਜਿੰਨਾ ਚਿਰ ਅਸੀਂ ਜੀਨੇ ਆ ਨਾ ਓਨਾ ਚਿਰ ਤੂੰ ਆਉਣਾ ਵਾ। ਇਹਦਾ ਡਰ ਪਿਆ ਵਾ, ਇਹੋ ਜਿਹੀਆਂ ਤਾਂ ਚੰਦਰੀਆਂ ਆਂਦੀਆਂ ਹੁੰਦੀਆਂ ਵਾ, ਚੰਗਾ ਸਗੋਂ ਨਾ ਹੀ ਆਵੇ ਤੇ ਚੰਗੀ ਗੱਲ ਵਾ।
ਮੰਮੀ, ਮੈਂ ਕੀ ਕਰਾਂ ਹੁਣ, ਇਹ ਤੇ ਤੁਸੀਂ ਸਮਝਾਉਣਾ ਹੁਣ।
ਕੋਈ ਨੀ, ਇਹਨੂੰ ਮੈਂ ਸਮਝਾ ਲੂੰਗੀ।
ਮੰਮੀ, ਇੱਕ ਗੱਲ ਹੋਰ ਸੁਣ ਲਓ। ਉਹ ਮੈਨੂੰ ਕਹਿਣ ਡਈ ਆ ਕਿ ਜਿਹੜਾ ਮੇਰਾ ਸੋਨਾ ਪਾਇਆ ਸੀ ਨਾ ਮੈਨੂੰ ਉੱਧਰ ਵਾਲਿਆਂ ਨੇ, ਉਹ ਮੇਰਾ ਸੋਨਾ ਦੇ ਦਿਓ ਮੈਨੂੰ। ਤੁਸੀਂ ਦੱਸੋ ਮੈਨੂੰ, ਸਾਡਾ ਸੋਨਾ ਕਿੱਥੇ ਗਿਆ ਵਾ? ਸਾਡੇ ਸੋਨੇ ਦਾ ਤੇ ਨਾਂ ਨਹੀਂ ਲੈਂਦੀ, ਆਪਣੇ ਸੋਨੇ ਦਾ ਬੜੀ ਛੇਤੀ ਚੇਤਾ ਆ ਗਿਆ ਇਹਨੂੰ ਕਿ ਮੇਰਾ ਸੋਨਾ ਮੈਨੂੰ ਦੇ ਦਿਓ। ਮੰਮੀ, ਏਦਾਂ ਕਰੋ, ਤੁਸੀਂ ਭਰਾ ਭਰਜਾਈ ਨੂੰ ਸੱਦੋ ਤੇ ਉਹਨਾਂ ਨਾਲ ਗੱਲ ਕਰੋ, ਫੇਰ ਹੀ ਦਿਓ ਸੋਨਾ ਇਹਨੂੰ।
ਸੰਦੀਪ, ਜੇ ਪੁੱਤ ਤੂੰ ਕੱਲੀ ਆਈ ਹੁੰਦੀ ਨਾ, ਮੈਂ ਤੇਰੇ ਹੁੰਦੇ ਉਹਨਾਂ ਨੂੰ ਸੱਦ ਲੈਂਦੀ। ਹੁਣ ਜਵਾਈ ਭਾਈ ਆਇਆ ਵਾ, ਜੇ ਉਹਨਾਂ ਨੂੰ ਸੱਦੂੰਗੀ ਨਾ ਇੱਥੇ ਛਿੰਝ ਪੈਣੀ ਆ। ਕੋਈ ਗੱਲ ਨਾ ਪ੍ਰਾਹੁਣੇ ਦੇ ਹੁੰਦਿਆਂ ਕਰਨ ਵਾਲੀ ਆ ਤੇ ਕੋਈ ਨਹੀਂ ਕਰਨ ਵਾਲੀ। ਮੁੜ ਕੇ ਕੋਈ ਗੱਲ ਮੂੰਹੋਂ ਨਿਕਲ ਗਈ ਨਾ ਤੇ ਮੁੱਦਾ ਬਣ ਜਾਣਾ ਵਾ। ਇਹ ਤੇ ਚਾਹੁੰਦੀ ਆ ਵੀ ਇਹ ਗੱਲਾਂ ਹੋਣ ਤੇ ਤੁਹਾਡਾ ਜਲੂਸ ਨਿਕਲੇ, ਨਾਲੇ ਤੇਰਾ ਘਰ ਜਿਹੜਾ ਉਜੜੇ, ਪਰ ਇਹ ਕੰਮ ਮੈਂ ਨੀ ਗੇ ਹੋਣ ਦੇਣੇ। ਇਹਨੂੰ ਬਾਅਦ ਵਿੱਚ ਮੱਤ ਦਿੰਨੀ ਆ ਮੈਂ। ਜਿਹੜੀ ਇਹ ਚਾਤਰ ਬਣੀ ਆ ਨਾ, ਇਹ ਚਾਤਰਗਿਰੀਆਂ ਇੱਥੇ ਨਹੀਂ ਚੱਲਣੀਆਂ, ਆਪਣੇ ਪੇਕੇ ਜਾ ਕੇ ਚਲਾ।
ਮੰਮੀ, ਹੁਣ ਨਾ ਕੋਈ ਵੀ ਗੱਲ ਕਰਿਓ, ਹੁਣ ਤੁਹਾਨੂੰ ਵੀ ਪਤਾ ਇਹ ਵੀ ਨਾਲ ਆਏ ਆ ਤੇ ਐਵੇਂ ਜਾ ਕੇ ਮੰਮੀ ਨੂੰ ਦੱਸਣਗੇ, ਮੰਮੀ ਬਾਅਦ ਚ ਮੈਨੂੰ ਪੁੱਛਣਾ ਉਹਨਾਂ ਨੇ ਕਿ ਕੀ ਗੱਲਬਾਤ ਹੋਈ ਆ ਘਰ। ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਇਕੱਲੀ ਆਉਂਗੀ, ਫੇਰ ਸੱਦਿਓ ਭਰਾ ਭਰਜਾਈ ਨੂੰ।
ਕੋਈ ਗੱਲ ਨਹੀਂ, ਤੇਰੇ ਹੁੰਦੇ ਹੀ ਸੱਦਾਂਗੇ, ਫੇਰ ਇਹਨੂੰ ਠੰਡ ਪਾਵੀਂ।
ਇੱਕ ਤੇ ਮੰਮੀ ਮੈਨੂੰ ਇਹ ਵੀ ਟੈਨਸ਼ਨ ਲੱਗੀ ਆ, ਪਤਾ ਨਹੀਂ ਹੁਣ ਇਹਨਾਂ ਨੇ ਮੈਨੂੰ ਆਉਣ ਦੇਣਾ ਵੀ ਆ ਕਿ ਨਹੀਂ ਆਉਣ ਦੇਣਾ।
ਲੈ ਪੁੱਤ, ਆਹ ਕਿੱਦਾਂ ਦੀ ਗੱਲ ਆ ਵੀ ਆਉਣ ਨਹੀਂ ਦੇਣਾ।
ਮੈਨੂੰ ਸੱਚੀ ਇੰਨੀ ਸ਼ਰਮ ਆਉਣ ਡਈ ਆ ਨਾ ਕਿ ਚਾਹ ਫੋਕੀ ਰੱਖੀ ਆ। ਅਸੀਂ ਕਿਹੜਾ ਰੋਜ਼-ਰੋਜ਼ ਤੁਰੇ ਸੀ। ਚੱਲ ਮੇਰੀ ਸੇਵਾ ਨਹੀਂ ਕਰਨੀ, ਕਮ ਸੇ ਕਮ ਉਹਨਾਂ ਦੀ ਤੇ ਕਰ ਲੈਂਦੀ ਸੇਵਾ।
ਨੀ ਵਹੁਟੀ ਤੇ ਰੁਪਿੰਦਰ ਤੇ ਹੈ ਹੀ ਹੈ, ਲਵਲੀ ਉੱਤੋਂ ਮੈਨੂੰ ਗੱਲਾਂ ਵਾ, ਉਹੀ ਜਾ ਕੇ ਕੋਈ ਫੜ ਲਿਆਉਂਦਾ। ਹੁਣ ਮੈਂ ਤਾਂ ਲਾਗੇ ਬੈਠੀ ਹਾਂ, ਮੈਂ ਤਾਂ ਕਿਹਾ ਕੋਈ ਬਣਾਉਣ ਡਈ ਹੋਣੀ ਆ, ਮੈਨੂੰ ਕੀ ਪਤਾ ਸੀ ਤੇ ਤੱਤਾ ਪਾਣੀ ਕਰਕੇ ਗਾੜੀ ਰੱਖ ਦੇਣਾ ਲਿਆ ਕੇ, ਪਿਆ ਲਓ ਪੀ ਲਓ।
ਚਲੋ ਮੰਮੀ ਆ ਜਾਓ, ਐਵੇਂ ਕਿਸੇ ਨੇ ਸੁਣ ਲਿਆ ਨਾ ਫਿਰ ਪੁੱਛਣਗੇ ਕੀ ਗੱਲ ਹੋਈ ਆ।
ਕੋਈ ਗੱਲ ਨਹੀਂ, ਚੱਲ ਪੁੱਤ ਮੈਂ ਆ ਗਈ ਓ।
ਆ ਜਾਓ।
ਗੱਲ ਤੇ ਸੋਚਣ ਵਾਲੀ ਆ, ਅਜੇ ਕਿੰਨੀ ਕੁ ਵਾਰ ਪ੍ਰਾਹੁਣਾ ਆ ਗਿਆ ਵਾ ਜਿਹੜਾ ਤੂੰ ਥੱਕ ਗਈ ਆ। ਆਹ ਤੇ ਕਲਜੋਗਣ ਜਿੱਦਣ ਦੀ ਮੇਰੇ ਘਰ ਆ ਗਈ ਆ ਨਾ, ਉਦਣ ਦਾ ਨਾ ਇਹੋ ਕੁਝ ਹੀ ਹੋਣ ਡਿਆ ਵਾ। ਅੱਜ ਜਵਾਈ ਭਾਈ ਆਇਆ, ਕੋਈ ਚਾਰ ਰੀਝ ਕਰ, ਨਾਲੇ ਆਪ ਰਿਸ਼ਤੇ ਕਰਾਉਣ ਵਾਲੀ ਤੇ ਆਪੇ ਤੂੰ ਆਹ ਕੰਮ ਕਰਨ ਵਾਲੀ। ਮੈਂ ਆਨੀ ਆ, ਪਤਾ ਨਹੀਂ ਅਕਲ ਇਹਦੀ ਗਿੱਟਿਆਂ 'ਚ ਵੜ ਗਈ ਆ ਖਰੇ। ਕੋਈ ਗੱਲ ਨਹੀਂ, ਪ੍ਰਾਹੁਣੇ ਨੂੰ ਜਾ ਲੈਣ ਦੇ, ਤੇਰੇ ਹੱਡ ਨਾ ਬਾਅਦ 'ਚ ਗਰਮ ਕਰੂੰਗੀ।
ਇੱਥੇ ਦੱਸਦੇ ਹਾਂ ਕਿਹੜੀ ਗੱਲ ਵਾ।
ਉਹ ਆਊਗਾ ਕੋਠੇ ਤੇ, ਥੱਲੇ ਸਾਰੇ ਜਣੇ ਬੈਠੇ ਆ ਤੇ ਕੀ ਮੈਂ ਤੁਹਾਨੂੰ ਦੱਸਾਂ? ਮੁੜ ਕੇ ਸਾਰਿਆਂ ਨੂੰ ਗੱਲਾਂ ਬਾਤਾਂ ਸੁਣਨਗੀਆਂ ਤੇ ਕੀ ਫਾਇਦਾ ਹੋਊਗਾ?
ਚੱਲ।
ਚਲ ਆਊਗਾ।
ਹੈ ਕਿਹੜੀ ਇਹ ਗੱਲ?
ਕੋਠੇ ਤੇ ਤੇ ਆਓ, ਫਿਰ ਦੱਸ ਦਿੰਨੀ ਆ।
ਤੁਹਾਡੇ ਨਹੀਂ ਸਿਆਪੇ ਮੁੱਕਣੇ।
ਆਜੋ।
ਉਹ ਦੱਸ ਤੇ ਸਹੀ ਗੱਲ ਕੀ ਆ? ਉੱਥੇ ਬਹਿਣਾ ਸੀ ਘੜੀ ਪਰੌਣੇ ਲਾਗੇ।
ਗੱਲ ਕਾਹਦੀ ਹੋਣੀ ਆ? ਨਹੀਂ, ਆਈ ਆ ਮਗਰੋਂ ਆ ਭੈਣ ਤੁਹਾਡੀ ਤੇ ਆ ਕੇ ਤੇ ਪਹਿਲਾਂ ਹੀ ਗੱਲਾਂ ਡੈ ਪਈ ਆ ਸੁਣਾਉਣ।
ਕੀ ਆਂਦੀ ਆ?
ਕਹਿਣਾ ਕੂਣਾ ਇਹਨਾਂ ਨੇ ਕੀ ਆ?
ਹਾਂ।
ਮੰਮੀ ਦੇ ਆਉਂਦਿਆਂ ਹੀ ਕੰਨ ਭਰਤੇ ਆ। ਮੰਮੀ ਨੂੰ ਇਹ ਕਹਿੰਦੀ ਆ ਵੀ ਇਹ ਭਾਬੀ ਤੇ ਇਹ ਜਾਣ ਕੇ ਇਦਾਂ ਡਈ ਆ ਕਰਨ, ਇਹ ਜਾਣ ਕੇ ਇਹਨੇ ਘਰ ਦੇ ਵਿੱਚ ਕਪੱਤ ਪਾਇਆ ਵਾ ਇਹ।
ਆਹੋ। ਹੂੰ।
ਤੇ ਮੈਨੂੰ ਮੁੜ ਕੇ ਡੈ ਪਈ, ਇਹ ਤੁਸੀਂ ਚਾਹ ਨਹੀਂ ਚੱਜ ਨਾਲ ਪਿਆਲੀ, ਪ੍ਰਾਹੁਣਾ ਮੇਰਾ ਪਹਿਲੀ ਵਾਰ ਆਇਆ ਸੀ ਨਾਲ ਇਹ। ਤੇ ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਜੋ ਵੀ ਹੈਗਾ ਵਾ ਸਮਾਨ ਸਮੂਨ ਤੇਰੀ ਮਾਂ ਦੇ ਹੱਥ ਵਿੱਚ ਹੀ ਆ।
ਆਹੋ।
ਮੈਂ ਕਿਹਾ ਕਹਿ ਦੇ ਉਹਨਾਂ ਨੂੰ ਤੇ ਮੈਂ ਕੱਢ ਦਿੰਦੀ ਪਕੌੜੇ, ਜੋ ਮਰਜ਼ੀ ਖਾਓ ਭਾਵੇਂ। ਇਹ ਮੈਨੂੰ ਪਤਾ ਵਾ ਮੰਮੀ ਦੇ ਹੱਥ ਵਿੱਚ ਕੀ ਆ, ਉਹ ਆ ਜੇ ਆ। ਮੈਂ ਕਿਹਾ ਪਤਾ ਕਿਉਂ ਨੀ ਤੈਨੂੰ? ਮੈਂ ਕਿਹਾ ਪਹਿਲਾਂ ਇਹ ਵਾਲੇ ਕੰਮ ਤੇਰੇ ਹੀ, ਹੁਣ ਤੇਰੀ ਮੰਮੀ ਲੱਗ ਪਈ ਆ ਕਰਨ। ਮੈਂ ਕਿਹਾ ਛੱਡੋਗੀਆਂ ਵੀ ਮੈਨੂੰ।
ਉਹ ਮੈਨੂੰ ਤੇ ਮਾਤਾ ਦੀ ਨਹੀਂ ਸਮਝ ਆਉਂਦੀ। ਉਹ ਤੇ ਜਦੋਂ ਆਣ ਕੇ ਕਹਿਣ ਲੱਗੇ ਵੀ ਮੰਮੀ ਤੇਰੀ ਠੀਕ ਨਹੀਂ ਆ, ਅਸੀਂ ਤੇ ਪਤਾ ਲੈਣ ਆਏ ਆ, ਤੇ ਮੈਂ ਤੇ ਮਾਤਾ ਦੇ ਮੂੰਹ ਵੱਲ ਵੇਖਦਾ ਸੀ ਤੇ ਮਾਤਾ ਨੇ ਮੁੜ ਕੇ ਨੀਵੀਂ ਪਾਲੀ, ਬੋਲਣ ਤੇ ਸਾਰਾ ਝੂਠ ਡਈ ਸੀ। ਮੈਂ ਲੜਾਈ ਨੂੰ ਇਹ ਜੱਫੇ ਮਾਰਦੀ ਆ, ਇਹ ਬਿਮਾਰ ਕਿੱਧਰੋਂ ਆ? ਮੈਨੂੰ ਇਹਦੀ ਸਮਝ ਨਹੀਂ ਆਉਂਦੀ ਪਹਿਲਾਂ ਵੀ ਜੇ ਕੁੜੀ ਨੂੰ ਸੱਦਣਾ ਵਾ ਤੇ ਤੂੰ ਉਦਾਂ ਸੱਦ ਲਾ, ਬਹਾਨਾ ਮਾਰ ਕੇ ਜੋ ਸੱਦਣ ਡਈ ਇਹਨੂੰ ਵੀ ਮੈਂ ਠੀਕ ਨਹੀਂ ਆ ਤੇ ਮੇਰਾ ਪਤਾ ਲੈ ਜਾ ਆਣ ਕੇ। ਇਹ ਗੱਲ ਤੇ ਅਜੇ ਮੈਂ ਕਰਨੀ ਇੰਨਾ।
ਅੱਛਾ, ਇਹ ਬਹਾਨੇ ਮਾਰ ਕੇ ਤੁਹਾਨੂੰ ਸੱਦਿਆ ਵਾ ਇੱਥੇ।
ਇਹੋ ਹੀ ਬਹਾਨਾ ਮਾਰਿਆ, ਹੋਰ ਕਿਹੜਾ ਮਾਰਨਾ ਸੀ ਇਹਨੇ?
ਸਕੀਮਾਂ ਤੇ ਵੇਖ ਇਹਨਾਂ ਦੀਆਂ। ਉਦਾਂ ਕਹਿੰਦੇ ਆ ਕਿ ਇਹ ਤੂੰ ਰੁਪਿੰਦਰ ਇਦਾਂ ਕਰਦੀ ਆ, ਮੇਰੇ ਤੋਂ ਵੱਧ ਚਲਾਕੀਆਂ ਤੇ ਇਹ ਮਾਰਦੀਆਂ ਦੋਵੇਂ ਜਾਣੀਆਂ।
ਉਹ ਚੁਗਲੀਆਂ ਨਹੀਂ ਸੀ ਨਾ ਹੁੰਦੀਆਂ ਫੋਨ ਤੇ, ਹੁਣ ਆਮੋ ਸਾਹਮਣੇ ਕਰੀ ਜਾਣਗੀਆਂ।
ਅਹੇ ਮੇਰੇ ਪ੍ਰਾਹੁਣੇ ਦੀ ਸੇਵਾ ਨਹੀਂ ਕੀਤੀ, ਇਹ ਉਹਨੂੰ ਖਵਾਇਆ ਪਿਆਇਆ ਨਹੀਂ ਕੁਛ ਵੀ, ਖਵਾਇਆ ਪਿਆਇਆ ਕੁਝ ਨੀ ਗਾ ਹੈਗਾ। ਮੈਂ ਕਿਹਾ ਮੇਰਾ ਭਰਾ ਜਿੱਦਣ ਆਇਆ ਸੀ ਨਾ, ਉਹਦੇ ਨਾਲ ਮੈਂ ਕਿਹਾ ਇਹੋ ਕੁਝ ਹੋਇਆ ਸੀ, ਉਹ ਤੇ ਵਿਚਾਰਾ ਫੋਕੀ ਚਾਹ ਪੀ ਕੇ ਤੇ ਫਿਰ ਗਿਆ ਸੀ।
ਉਹ ਮੈਂ ਵੀ ਤੈਨੂੰ ਰੁਪਿੰਦਰ ਆਖਿਆ ਸੀ, ਜੇ ਕੋਈ ਹੈਗਾ ਵਾ ਘਰ ਤੇ ਗਾੜੀ ਰੱਖ ਦੇ, ਮੱਥਾ ਤੇ ਡੰਮਿਆ ਜਾਂਦਾ ਉਹਨਾਂ ਦਾ।
ਸ਼ੁਕਰ ਕਰੋ। ਉਹ ਤੁਹਾਨੂੰ ਨਹੀਂ ਪਤਾ ਇਹਨਾਂ ਦੀਆਂ ਗੱਲਾਂ ਦਾ, ਇਹ ਮਾਵਾਂ ਧੀਆਂ ਰਲੀਆਂ ਚੁਗਦੀਆਂ ਵਾ। ਕੀ ਪਤਾ ਵਾ ਜਿਹੜਾ ਗਹਿਣਾ ਗੱਟਾ ਹੈਗਾ ਵਾ ਕੁੜੀ ਦੇ ਹਵਾਲੇ ਨਹੀਂ ਕਰਨਾ, ਜਿਹੜੀ ਆਉਂਦੀ ਫਿਰਦੀ ਆ ਇੱਥੇ।
ਉਹ ਮੈਂ ਤੇ ਬਾਹਰ ਹੀ ਬੈਠੀ ਸੀ ਤੇ ਉਦੋਂ ਕਿਹਾ ਸੀ ਇਹਨੂੰ, ਮੈਂ ਸਾਨੂੰ ਵੱਖ ਕਰ ਦੇ ਤੁਹਾਨੂੰ ਪਤਾ ਹੋਊਗਾ ਵੀ ਖਰਚਾ ਕਿੱਦਾਂ ਚਲਾਉਣਾ ਵਾ। ਆ ਗੱਲਾਂ ਤੇ ਨਾ ਸੁਣਨ ਨੂੰ ਮਿਲਣਗੀਆਂ।
ਮੈਂ ਤੁਹਾਨੂੰ ਤਾਂ ਹੀ ਦੱਸਣ ਦੀ ਆ ਵੀ ਵੇਖ ਲਓ ਇਹਨਾਂ ਦੇ ਕੰਮ, ਆ ਕੁਝ ਕਰਦੀਆਂ ਫਿਰਦੀਆਂ ਜੇ, ਫਿਰ ਨਾ ਕੱਲ ਨੂੰ ਕਿਹੋ ਕਿ ਰੁਪਿੰਦਰ ਤੂੰ ਕਿਹੜੀ ਗੱਲ ਕੀਤੀ ਆ ਮੇਰੇ ਨਾਲ।
ਤੇ ਉਦੋਂ ਫੜਿਆ ਗਿਆ ਸੀ ਜਦੋਂ ਪ੍ਰਾਹੁਣੇ ਨੇ ਇਹ ਗੱਲ ਕੀਤੀ ਵੀ ਮੰਮੀ ਠੀਕ ਨਹੀਂ, ਅਸੀਂ ਪਤਾ ਲੈਣ ਆਏ ਆ।
ਉਹਨੂੰ ਤੇ ਸ਼ਦਾਈ ਬਣਾਇਆ ਇਹਨਾਂ ਨੇ।
ਮੈਂ ਹੁਣੇ ਚੰਗੀਆਂ ਭਲੀਆਂ ਗੱਲਾਂ ਕਰਨ ਡਈ, ਇਹ ਬਿਮਾਰ ਕਿੱਧਰੋਂ ਹੋ ਗਈ ਆ?
ਉਹਨੇ ਵਿਚਾਰੇ ਨੇ ਕੋਈ ਭਾਵੇਂ ਕੰਮ ਕਾਰ ਕਰਨਾ ਹੋਵੇ ਚਾਹੇ ਕਿੱਦਾਂ, ਇਹ ਉਸੇ ਵੇਲੇ ਚੁੱਕਿਆ ਉਹਨੂੰ ਤਾਂ ਨਾਲ ਲੈ ਆਈ ਇੱਥੇ। ਤੇ ਜੇ ਕੱਲ ਨੂੰ ਉਹਨੂੰ ਪਤਾ ਲੱਗੂਗਾ ਵੀ ਇਹ ਝੂਠ ਬੋਲ ਬੋਲ ਕੇ ਪੇਕੇ ਜਾਂਦੀ ਆ, ਅਗਲਾ ਆਊ ਮੁੜ ਕੇ?
ਜੇ ਉਹਦਾ ਘਰ ਵਸਣ ਡਿਆ ਨਾ ਮਾੜਾ ਮੋਟਾ, ਤੇ ਇਹਨੇ ਉਜਾੜ ਕੇ ਛੱਡਣਾ ਵਾ।
ਨਾ। ਨਹੀਂ, ਅਸੀਂ ਜਦੋਂ ਗਏ ਸੀ ਲੋਹੜੀ ਲੈ ਕੇ, ਉਦੋਂ ਤੇ ਕਹਿੰਦੇ ਸੀ ਵੀ ਤੁਸੀਂ ਸ਼ਹਿਰੋਂ ਉੱਥੇ ਚਲ ਗਏ ਆ, ਸਾਨੂੰ ਦੱਸ ਕੇ ਨਹੀਂ ਗਏ, ਸਾਨੂੰ ਤੁਸੀਂ ਝੂਠ ਬੋਲਿਆ। ਹੁਣ ਕੁੜੀ ਦਾ ਹੁਣ ਇਹ ਵੀ ਦੱਸਣ ਨਾ।
ਚੱਲ ਕੋਈ ਗੱਲ ਨਹੀਂ, ਤੂੰ ਜ਼ਿਆਦਾ ਜਵਾਬ ਨਹੀਂ ਸੀ ਦੇਣੇ। ਉਹਨੇ ਕਹਿਣਾ ਵੀ ਮੈਂ ਹੁਣ ਆਈ ਆ ਤੇ ਮੇਰੇ ਨਾਲ ਡੇ ਆ ਲੜਨ।
ਜੇ ਮੰਮੀ ਨਹੀਂ ਆਈ ਤਾਂ ਆਂਦੇ ਸੀ, ਉਹ ਤੇ ਠੀਕ ਨਹੀਂ ਸੀ, ਤੁਸੀਂ ਤਾਂ ਏਦਾਂ ਕਰਦੇ, ਤੁਸੀਂ ਝੂਠ ਬੋਲਿਆ ਵਾ ਉਹ ਅਜੇ। ਤੇ ਮੈਂ ਕਿਹਾ ਤੁਸੀਂ ਸਿਖਾਉਂਦੀਆਂ ਸਾਰਾ ਕੁਝ, ਜਿੱਦਾਂ ਤੁਸੀਂ ਕਰਦੀਆਂ ਉਦਾਂ ਹੀ ਕਰਨਾ ਮੈਂ।
ਚੱਲ ਜੋ ਮਰਜ਼ੀ ਕਰਦੀਆਂ ਰਹਿਣ। ਅਜੇ ਤੇ ਰੁਪਿੰਦਰ ਬੜਾ ਤਮਾਸ਼ਾ ਲੱਗਣਾ ਵਾ ਘਰ ਦੇ ਵਿੱਚ। ਵੇਖੀ ਜਾ ਤੂੰ ਵੀ ਗਾੜੀ ਗਾੜੀ ਬਣਦਾ ਕੀ ਆ। ਜਿੱਦਣ ਮਾਈ ਕਿਤੇ ਚਲ ਗਈ ਨਾ ਉੱਥੇ, ਉਦਣ ਵੇਖੀ।
ਉਹ ਕੀ ਮੈਂ ਕਰਾਂ? ਇਹਨਾਂ ਦੇ ਸਿਆਪੇ।
ਮੰਦਰ ਮਾਤਾ ਸਾਡੀ ਸੋਚਦੀ ਆ ਵੀ ਮੈਂ ਸਦਾ ਇਦਾਂ ਹੀ ਰਹਿਣਾ ਵਾ। ਜਿੱਦਣ ਮੰਜੀ ਤੇ ਪੈ ਗਈ ਨਾ, ਕਿਸੇ ਨੇ ਨੀਗਾ ਸਾਂਭਣਾ। ਵੇਖੀ ਆ।
ਕੋਈ ਗੱਲ ਨਹੀਂ, ਸੱਦ ਲੈਣਗੇ ਧੀ ਆਪਣੀ ਨੂੰ।
ਆਂਦੀ ਤੇ ਸਹੀ ਆ ਨਾ ਵੀ ਕਰਨ ਦਾ ਮੈਂ ਵਿਆਹ ਕਰਨਾ ਵਾਜਿਆਂ ਗਾਜਿਆਂ ਨਾਲ। ਵੇਖੀ ਭਲਾ ਅਗਲੀ ਕਿੰਨੀ ਕੁ ਸਾਂਭਦੀ ਇਹਨੂੰ। ਉਹ ਤੇ ਹੁਣ ਜਵਾਬ ਦਿੰਦਾ ਵਾ ਠੋਕ ਠੋਕ ਕੇ ਗਾੜੀਆਂ।
ਉਹ ਸਾਂਭਣਾ ਵਾ ਅਗਲੀਆਂ ਨੇ। ਮੈਨੂੰ ਪਤਾ ਨਾ ਕਿੰਨਾ ਕੁ ਸਾਂਭਣਾ ਵਾ।
ਆਹ।
ਗੱਲਾਂ ਹੀ ਆ ਇਹਨਾਂ ਦੀਆਂ ਸਾਰੀਆਂ। ਜਿਹੜੀਆਂ ਅਗਲੀਆਂ ਵਾ ਨਾ, ਉਹ ਸਾਰਾ ਕੁਝ ਵੇਂਦੀਆਂ ਵਾ।
ਇਧਰ ਇਹੋ ਚਾਹੁੰਦੀ ਆ ਵੀ ਮੈਂ ਪ੍ਰਧਾਨਗੀ ਨਹੀਂ ਛੱਡਣੀ, ਪ੍ਰਧਾਨਗੀ ਨੇ ਖਾ ਲੈਣਾ ਇਹਨੂੰ।
ਤੇ ਕਿੰਨਾ ਕੁ ਚਿਰ ਚੱਲਣੀ ਆ? ਆ ਗਈ ਨਾ ਦੂਜੀ ਤੇ ਸਾਰਾ ਕੁਝ ਵੇਖੀ ਹੋ ਜਾਣਾ ਇੱਕ ਪਾਸੇ।
ਚੱਲ ਆ ਜਾ ਥੱਲੇ, ਉਹਨਾਂ ਫੇਰ ਕਹਿਣਾ ਵਾ ਵੀ ਉੱਤੇ ਚੜ ਕੇ ਤੇ ਬੈਠੇ ਆ।
ਚਲੋ ਮੈਂ ਆ ਗਈ।
ਆਹ।
ਇਹਨਾਂ ਦੇ ਕਿਹੜੇ ਕੰਮ ਮੁੱਕਣੇ ਆ। ਮੈਨੂੰ ਨਹੀਂ ਪਤਾ ਵੀ ਬਹਾਨਾ ਮਾਰ ਕੇ ਤੇ ਫੇਰ ਸੱਦਿਆ ਵਾ ਉਹਨੂੰ। ਅਸਲੀ ਗੱਲ ਦਾ ਤੇ ਮੈਨੂੰ ਹੁਣ ਪਤਾ ਲੱਗਾ ਵਾ, ਇਹਨਾਂ ਨੇ ਦੱਸਿਆ ਵਾ। ਵੇਖ ਸਹੀ ਦਿਮਾਗ ਇਹਨਾਂ ਦੇ। ਨਹੀਂ, ਮੇਰੀ ਮਾਤਾ ਵਾਰੀ ਤਾਂ ਬੜੀ ਛੇਤੀ ਇਹਨਾਂ ਨੂੰ ਗੱਲਾਂ ਆਉਣ ਡੈ ਪਈਆਂ ਸੀ। ਹੁਣ ਮੈਂ ਦੱਸਦੀ ਇਹਨਾਂ ਨੂੰ ਜਾ ਕੇ ਵੀ ਝੂਠ ਮਾਰ ਮਾਰ ਸੱਦਣ ਦੇ, ਉਦਾਂ ਸੱਦ ਲੈਂਦੇ ਆ। ਹੁਣ ਨੀ ਕੋਈ ਤੁਹਾਡਾ ਝੂਠ ਵੇਖਣ ਦੇ ਆ, ਚਲਾਕ ਬਣਦੀਆਂ।
ਸੰਦੀਪ।
ਹਾਂਜੀ।
ਮੇਰੀ ਗੱਲ ਸੁਣੋ, ਟਾਈਮ ਬੜਾ ਹੋ ਗਿਆ ਵਾ, ਚੱਲੀਏ ਆਪਾਂ।
ਕਿੰਨਾ ਕੁ ਕਿਤੇ ਟਾਈਮ ਹੋ ਗਿਆ ਵਾ?
ਉਹ ਮੰਮੀ ਇਕੱਲੇ ਆ ਘਰ, ਤੈਨੂੰ ਵੀ ਪਤਾ ਵਾ।
ਤੇ ਮੰਮੀ ਨੂੰ ਚੋਰ ਪੈ ਜਾਣ ਲੱਗੇ ਆ? ਹਜੇ 2 ਘੰਟੇ ਹੋਏ ਆਇਆਂ ਨੂੰ, ਹਜੇ ਤੇ ਮੰਮੀ ਨਾਲ ਮੈਂ ਗੱਲਾਂ ਬਾਤਾਂ ਵੀ ਨਹੀਂ ਕੀਤੀਆਂ।
ਤੇ ਕਰ ਲਾ ਜਿਹੜੀਆਂ ਗੱਲਾਂ ਕਰਨੀਆਂ ਵਾ, ਮੈਂ ਤੈਨੂੰ ਇਹੋ ਹੀ ਕਿਹਾ ਵਾ ਨਾ, ਕੋਈ ਨਹੀਂ, ਅੱਧੇ ਪੌਣੇ ਘੰਟੇ ਤੱਕ ਚੱਲ ਜਾਂਗੇ।
ਰੋਟੀ ਪਾਣੀ ਖਾ ਲਓ, ਰਮਾਨ ਨਾਲ ਜਾਵਾਂਗੇ, ਠੀਕ ਆ ਨਾ? ਉਹਨਾਂ ਨੇ ਹੁਣ ਰੋਟੀ ਬਣਾਈ ਆ।
ਉਹ ਰੋਟੀ ਖਾ ਕੇ ਜਾਵਾਂਗੇ, ਮੈਂ ਤੈਨੂੰ ਇਹੋ ਹੀ ਕਿਹਾ ਵਾ, ਥੋੜੀ ਨਾ ਛੇਤੀ ਕਰ ਲਈ।
ਤੇ ਜੇ ਮੈਂ ਅੱਜ ਰਹਿਣਾ ਹੁੰਦਾ ਤੇ ਫੇਰ? ਮੰਮੀ ਅੱਗੇ ਵੀ ਤੇ ਇਕੱਲੇ ਰਹਿੰਦੇ ਸੀ, ਮੰਮੀ ਨੂੰ ਚੋਰ ਨਹੀਂ ਪੈ ਚੱਲੇ।
ਜੇ ਤੂੰ ਰਹਿਣਾ ਵਾ ਨਾ ਤਾਂ ਰਹਿ ਪਾ, ਮੈਂ ਨਹੀਂ ਰਹਿਣਾ, ਠੀਕ ਹੈ ਨਾ?
ਉਹ ਤਾਂ ਮੈਨੂੰ ਅੱਗੇ ਪਤਾ ਸੀ, ਇੱਥੇ ਰਹਿ ਕੇ ਤੇ ਤੁਸੀਂ ਖੁਸ਼ ਨਹੀਂ ਹੈਗੇ। ਜਿੱਦਾਂ ਦੀ ਉਹ ਮਾਂ ਵਾ ਨਾ ਤੁਹਾਡੀ, ਉਦਾਂ ਦੀ ਇਹ ਵਾ।
ਤੇ ਉਹ ਨਹੀਂ ਆ ਗੱਲ, ਡੰਗਰ ਵੱਛੇ ਨੂੰ ਕਿਹਨੇ ਵੇਖਣਾ ਵਾ?
ਅੱਗੇ ਵੀ ਤੇ ਮੰਮੀ ਪਾਉਂਦੇ ਸੀ ਨਾ ਪੱਠੇ, ਹੁਣ ਮੰਮੀ ਪਾ ਲੈਣਗੇ ਪੱਠੇ ਤੇ ਫਿਰ ਕੀ ਹੋ ਚੱਲਿਆ ਵਾ? ਐਵੇਂ ਆਪਣੀਆਂ ਨਾ ਮਾਰੀ ਜਾਇਆ ਕਰੋ, ਠੀਕ ਆ ਨਾ? ਉਹਨਾਂ ਨੇ ਕਹਿਣਾ ਵਾ ਆਇਆਂ ਨੂੰ ਕਿੰਨਾ ਕੁ ਚਿਰ ਹੋਇਆ ਸੀ ਤੇ ਕਾਹਲੀ ਪਾ ਵੀ ਦਿੱਤੀ ਆ। ਚੁੱਪ ਕਰਕੇ ਨਾ ਰਹੋ, ਅੱਜ ਸਵੇਰੇ ਸੁੱਖ ਤੇ ਚੱਲ ਜਾਂਗੇ।
ਸੰਦੀਪ, ਮੈਂ ਨਹੀਂ ਰਹਿਣਾ, ਠੀਕ ਹੈ ਨਾ? ਕੋਈ ਗੱਲ ਨਹੀਂ, ਮਾਸਾ ਲੇਟ ਚੱਲ ਜਾਂਗੇ, ਪਰ ਜਾਣਾ ਅੱਜ ਹੀ ਓ। ਫਿਰ ਨਾ ਆਖੀ ਮੈਨੂੰ, ਮੰਮੀ ਆਪਣੀ ਨੂੰ ਕਹਿ ਦੀ।
ਮੰਮੀ ਨੂੰ ਕੋਈ ਜਵਾਬ ਨਹੀਂ ਦੇਣਾ ਹੈਗਾ। ਜੇ ਤੁਹਾਨੂੰ ਪੁੱਛਣਗੇ ਨਾ ਮੰਮੀ, ਤੇ ਆਪੇ ਜਵਾਬ ਦੇ ਦਿਓ, ਰਹਿਣਾ ਵਾ ਜਾਂ ਨਹੀਂ ਰਹਿਣਾ।
ਜੇ ਤੂੰ ਕਹੀ ਜਾਏਂਗੀ ਮੈਂ ਰਹਿਣਾ ਵਾ, ਉਹਨਾਂ ਤਾਂ ਕਹਿਣਾ ਹੀ ਆ ਫਿਰ ਰਹੋ।
ਤੇ
ਤੂੰ ਆਪ ਹੀ ਕਿਹਾ ਹਾਂ ਵੀ ਘਰ ਜਾਣਾ ਆਪਾਂ।
ਇੰਨੇ ਚਿਰਾਂ ਬਾਅਦ ਆਏ ਆ, ਜੇ ਇੱਕ ਦਿਨ ਰਹਿ ਵੀ ਪਾਵਾਂਗੇ ਤੇ ਫਿਰ ਕੀ ਹੋ ਚੱਲਿਆ? ਮੈਂ ਕਿਹੜਾ ਕੱਲੀ ਰਹਿਣ ਡਈ ਆ ਤੁਹਾਨੂੰ।
ਕੋਈ ਬੋਲ ਹਾਂ, ਕਿੱਡਾ ਬਾਗਾ ਛੱਡਿਆ ਵਾ, ਜੇ ਉਹਨਾਂ ਸੁਣ ਲਿਆ ਫਿਰ?
ਤੇ ਤੁਸੀਂ ਮੇਰੇ ਮਗਰ ਭੱਜੇ ਆਏ, ਚੁੱਪ ਕਰਕੇ ਉੱਥੇ ਬੈਠੇ ਰਹਿੰਦੇ।
ਤੇ ਮੈਂ ਤੈਨੂੰ ਕਹਿਣਾ ਸੀ, ਉਹਨਾਂ ਨੂੰ ਥੋੜੀ ਕਹਿਣਾ ਸੀ ਵੀ ਘਰ ਚੱਲੀਏ।
ਘਰ ਚੱਲੀਏ, ਚੁੱਪ ਕਰਕੇ ਤੇ ਆ ਜਾਓ ਅੰਦਰ।
ਯਾਰ ਦਿਮਾਗ ਖਰਾਬ ਹੋ ਗਿਆ ਨਾ ਕੁੜੀ ਦਾ, ਕਿੱਦਾਂ ਬੋਲਣ ਦੀ ਨੂੰ ਇਹ ਨਹੀਂ ਪਤਾ ਕਿ ਘਰ ਵਾਲੇ ਨਾਲ ਕਿੱਦਾਂ ਬੋਲਣਾ ਵਾ। ਲੈ, ਮੰਮੀ ਦਾ ਫੋਨ ਆ ਗਿਆ ਵਾ। ਮੰਮੀ ਨੇ ਕਹਿਣਾ ਛੇਤੀ ਆ ਜਾਓ। ਹੈਲੋ, ਹਾਂਜੀ ਮੰਮੀ, ਵਧੀਆ ਠੀਕ ਵਾ। ਹਾਂਜੀ ਹਾਂਜੀ, ਸਹੁਰੇ ਵੀ ਠੀਕ ਆ। ਉਹ ਆ ਜੰਨੇ ਆ ਮਾਤਾ, ਕਿੰਨਾ ਕੁ ਟਾਈਮ ਹੋਇਆ ਸੀ ਆਇਆਂ ਨੂੰ? ਉਹ ਮੈਨੂੰ ਵੀ ਪਤਾ ਇਕੱਲੇ ਹੋ ਘਰ। ਮਾਤਾ ਡੇਰੇ ਕਾਹਦੇ ਲਾਉਣੇ ਆ, ਹਜੇ 2 ਘੰਟੇ ਹੋਏ ਆਇਆਂ ਨੂੰ। ਉਹ ਅਗਲੇ ਕਹਿੰਦੇ ਰੱਖਣਾ ਵਾ, ਤੁਸੀਂ ਕਹਿੰਦੇ ਛੇਤੀ ਆ ਜਾਓ। ਇੱਕ ਨਹੁੰ ਆਪਣੀ ਸੁਣ ਲਾ, ਉਹ ਮਾਤਾ ਨਹੁੰ ਤੇਰੀ ਕਹਿੰਦੀ ਆ ਮੈਂ ਇੱਥੇ ਰਹਿਣਾ ਵਾ। ਉਹ ਕੋਈ ਗੱਲ ਨਹੀਂ, ਜੇ ਆਉਣਾ ਹੋਊਗਾ ਨਾ ਤੇ ਮੈਂ ਤਾਂ ਵੀ ਦੱਸ ਦੂੰਗਾ, ਜੇ ਨਹੀਂ ਨਾ ਆਉਣਾ ਹੋਊਗਾ ਤੇ ਤਾਂ ਵੀ ਦੱਸ ਦੂੰਗਾ। ਬਹੁਤੀ ਗੱਲ ਹੋਊਗੀ ਨਾ ਲਾਗੇ ਚਾਚੀ ਨੂੰ ਸੱਦ ਲਿਓ ਰਾਤ ਨੂੰ। ਚਲੋ ਠੀਕ, ਚੰਗਾ ਚੰਗਾ। ਮਾਤਾ ਨੂੰ ਇਹ ਆ ਬਸ ਛੇ ਛੇਤੀ ਘਰ ਆ ਜਾਓ, ਘਰ ਪਤਾ ਨਹੀਂ ਕੀ ਆ।
ਉਹ ਕੋਈ ਗੱਲ ਨਹੀਂ, ਓਏ ਹੌਸਲਾ ਰੱਖੀਦਾ ਹੁੰਦਾ ਵਾ। ਦੱਸਾਂ ਗੱਲ ਕੀ ਆ ਵੀਰ, ਗੱਲ ਸੁਣ ਲਾ, ਪੈਸੇ ਕਿਹੜੇ ਘਰ ਪਏ ਹੁੰਦੇ ਆ? ਆਹੋ, ਤੇ ਕੋਈ ਗੱਲ ਨਹੀਂ ਗੀ, ਠੀਕ ਆ। ਇੰਤਜ਼ਾਮ ਮੈਂ ਸਾਰਾ ਕਰ ਲਿਆ ਵਾ, ਸਿਰਫ ਐਵੇਂ ਨਾ ਲੱਖ 1.5 ਲੱਖ ਹੀ ਘਟਣ ਡਿਆ ਵਾ, ਤੇ ਕੋਈ ਗੱਲ ਨਹੀਂ ਗੀ। ਤੁਹਾਨੂੰ ਸਾਰੀ ਗੱਲ ਦਾ ਪਤਾ ਹੀ ਆ। ਆਹੋ, ਹਾਂਜੀ ਹਾਂਜੀ, ਤੇ ਤੁਸੀਂ ਨਾ ਕਿਸੇ ਗੱਲ ਦੀ ਟੈਨਸ਼ਨ ਨਾ ਲਿਓ, ਤੇ ਰਜਿਸਟਰੀ ਆਪਾਂ ਕਰਵਾ ਲੈਣੀ ਹੈ ਬਸ ਆ ਸੋਮਵਾਰ ਤੱਕ। ਆਹੋ, ਠੀਕ ਹੈ ਨਾ? ਐਵੇਂ ਨਾ ਹੋਰ ਕਿਸੇ ਵੱਲ ਚੱਕਰ ਮਾਰਦੇ ਫਿਰਿਓ। ਆਹੋ, ਉਹ ਚਲੋ ਤੁਸੀਂ ਵੀ ਮੇਰੇ ਘਰ ਆਏ ਤੇ ਮੈਂ ਵੀ ਤੁਹਾਡੀ ਇੱਜ਼ਤ ਰੱਖੀ ਆ, ਇਹੋ ਜਿਹੀ ਨਹੀਂ ਗੱਲ ਕੋਈ। ਆਹੋ, ਇੱਦਾਂ ਡੰਗ ਲੱਗ ਹੀ ਜਾਂਦਾ ਵਾ। ਆਹੋ, ਨਹੀਂ ਕੋਈ ਗੱਲ ਨਹੀਂ ਗੀ, ਬਾਕੀ ਤੁਸੀਂ ਸਿਆਣੇ ਜੇ। ਉਹ ਨਹੀਂ ਨਹੀਂ ਵੀਰ ਜੀ, ਮੇਰੀ ਪਹਿਲੋਂ ਗੱਲ ਸੁਣੋ। ਉਹ ਵੀ ਤੁਹਾਡੀ ਗੱਲ ਮੈਂ ਸਹਿਮਤ ਹੈਗਾ ਵਾਂ। ਦੱਸਾਂ ਕੀ ਗੱਲ ਵਾ, ਇੰਨੇ ਪੈਸੇ ਚਾਚਾ ਜੀ ਘਰ ਨਹੀਂ ਹੁੰਦੇ, ਤੇ ਕੋਈ ਗੱਲ ਨਹੀਂ। ਹਾਂ ਚਲੋ ਠੀਕ ਆ, ਓਕੇ ਓਕੇ।
ਇਹ ਫੋਨ ਤੇ ਫੋਨ ਕਰੀ ਜਾਣ ਡਿਆ ਵਾ ਤੇ ਪੈਸਿਆਂ ਦੇ ਇੰਤਜ਼ਾਮ ਤੇ ਥੋੜ੍ਹੇ ਜਿਹੇ ਘਟਦੇ ਆ ਵਿੱਚੋਂ, ਤੇ ਕੀ ਕਰੀਏ ਹੁਣ ਹੈਂ? ਜੀਵਨ ਨੂੰ ਕਹਿੰਦੇ ਆ ਵੀ ਇੱਕ ਅੱਧਾ ਨਾ ਸੋਨੇ ਦਾ ਸੈੱਟ ਜਿਹੜਾ ਨਾ ਗਹਿਣੇ ਗੁਣੇ ਰੱਖ ਦਈਏ ਤੇ ਚੱਲ ਆਪਣਾ ਪਤਾ ਸਰ ਜੂਗਾ। ਚੱਲ ਨੂੰ ਆਵਾਜ਼ ਮਾਰਨਾ ਵਾ। ਉਹ ਜੀਵਨ, ਇਹ ਜੀਵਨ, ਗੱਲ ਸੁਣਿਓ।
ਹਾਂਜੀ ਹਾਂਜੀ, ਆ ਗਈ ਆ ਗਈ। ਹਾਂਜੀ ਦੱਸੋ ਕੀ ਗੱਲ ਵਾ?
ਗੱਲ ਵਾ ਇਸ ਤਰ੍ਹਾਂ, ਬਾਕੀ ਤੇ ਸਾਰਾ ਇੰਤਜ਼ਾਮ ਹੋ ਗਿਆ ਵਾ, ਰੁਪਈਆ ਨਾ 2 ਲੱਖ ਘਟਣ ਡਿਆ ਵਾ।
ਹਾਂਜੀ। 2 ਲੱਖ ਜੇ ਵੀ ਘਟਦਾ ਵਾ?
ਆਹੋ।
ਤੇ ਫਿਰ ਹੁਣ ਕੀ ਕਰਨਾ ਜੇ?
ਤੇ ਮੈਂ ਕਹਿਣ ਡਿਆ ਵੀ ਜੇ ਸੈੱਟ ਵੇਚਣਾ ਤੇ ਵੇਚ ਦਾਂਗੇ ਇੱਕ, ਤੇ ਇੱਕ ਤੂੰ ਰੱਖ ਲਾ। ਸੋਨਾ ਬੜਾ ਮਹਿੰਗਾ ਹੋ ਗਿਆ ਵਾ ਤੇ ਸਾਡੇ ਪੈਸੇ ਹੋਏ ਨੇ ਪੂਰੇ।
ਮੇਰੀ ਗੱਲ ਸੁਣੋ, ਸੋਨਾ ਨਹੀਂ ਜੇ ਮੈਂ ਵੇਚਣ ਦੇਣਾ, ਮਸਾਂ ਹੀ ਤੇ ਬਣਿਆ ਵਾ, ਮੈਂ ਗਾੜੀ ਆਪਣੀ ਨਹੁੰ ਨੂੰ ਵੀ ਪਾਉਣਾ ਵਾ।
ਹੂੰ।
ਤੁਸੀਂ ਸੋਨੇ ਦੇ ਪੇਸ਼ ਕੋ ਪੈ ਗਏ ਜੇ, ਸੋਨੇ ਵਾਲੀ ਗੱਲ ਰਹਿਣ ਦੋ ਤੁਸੀਂ।
ਮੇਰੀ ਗੱਲ ਸੁਣ ਲਾ, ਉੱਥੇ ਕੱਲ ਨੂੰ ਹੋਰ ਕਿਸੇ ਦਾ ਟਰੈਕਟਰ ਵਗੂਗਾ ਤੇ ਚੰਗਾ ਲੱਗੂਗਾ?
ਜੇ 2 ਲੱਖ ਦੀ ਗੱਲ ਵਾ ਨਾ ਤੇ ਕੋਈ ਨਹੀਂ, ਮੈਂ ਆਪਣੇ ਕਿਸੇ ਭੈਣ ਭਰਾ ਕੋਲ ਪੁੱਛ ਦਿੰਨੀ ਆ, ਪਰ ਨਾ ਸੋਨਾ ਜਿੱਥੇ ਹੈਗਾ ਉੱਥੇ ਰਹਿਣ ਦੋ, ਮੈਂ ਸੋਨਾ ਨਹੀਂ ਜੇ ਦੇਣਾ।
ਹੂੰ। ਤੇ ਮੇਰੀ ਗੱਲ ਸੁਣ, ਤੇ ਗਾੜੀ ਹੁਣ ਕੀ ਜਵਾਬ ਦੇਣਾ ਸੀ? ਉਹ ਫੋਨ ਤੇ ਫੋਨ ਕਰੀ ਜਾਣ ਡੇ ਚਾਚੇ ਹੁਣੀ।
ਜੋ ਮੈਂ ਕਹਿਣ ਜੋ ਡਈ, ਮੈਂ ਆਪਣੇ ਕਿਸੇ ਭੈਣ ਭਰਾ ਨੂੰ ਫੋਨ ਕਰਕੇ ਪੁੱਛ ਦਿੰਨੀ ਪੈਸੇ, ਤੇ ਸੋਨਾ ਨਾ ਵੇਚੋ, ਸੋਨਾ ਜਿਹੜਾ ਮਸਾਂ ਬਣਦਾ ਵਾ, ਇੱਕ ਵਾਰੀ ਚੀਜ਼ ਵੇਚ ਜੇ ਮੁੜ ਕੇ ਬਣਦੀ ਨਹੀਂ ਹੁੰਦੀ।
ਉਹ ਕੋਈ ਗੱਲ ਨੀ ਗੀ, ਜੇ ਗਹਿਣੇ ਵੀ ਵੇਖਾਂਗੇ ਨਾ ਤੇ ਕਿੰਨੇ ਕੁ ਪੈਸੇ ਮਿਲਦੇ ਆ, ਜੇ ਹਿਸਾਬ ਨਾਲ ਮਿਲ ਜਾਣਗੇ ਤੇ ਠੀਕ ਆ, ਨਹੀਂ ਤੇ ਮੈਂ ਕਿਸੇ ਕੋਲ ਨੀ ਗੇ ਫੜਨੇ। ਲੋਕੀ ਤਾਂ ਤੁੰਬੇ ਤੋੜ ਖਾ ਲੈਂਦੇ ਮੁੜ ਕੇ, ਤੇ ਆਪਣਾ ਕੋਈ ਨਹੀਂ ਫੇਰ ਬਣਾ ਲਾਂਗੇ।
ਮੈਨੂੰ ਤੁਹਾਡੀ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਤੁਸੀਂ ਕਿ ਸੋਨੇ ਦੇ ਪੇਸ਼ ਪੈ ਗਏ ਜੇ, ਸੋਨਾ ਦੇ ਦੇ ਆਪਣਾ, ਸੋਨਾ ਦੇ ਦੇ ਆਪਣਾ, ਹੱਦ ਹੋਈ ਤੁਹਾਡੇ ਵਾਲੀ। ਇੱਕ ਚੀਜ਼ ਬਣੀ ਉਹਨੂੰ ਬਣੀ ਰਹਿਣ ਦੋ, ਮੁੜ ਕੇ ਬਣਾਉਂਦਿਆਂ ਫਿਰ ਪਤਾ ਲੱਗਣਾ ਤੁਹਾਨੂੰ ਜਿੰਨਾ ਮਹਿੰਗਾ ਹੁੰਦਾ ਜਾਣ ਡਿਆ ਵਾ।
ਨਹੀਂ ਤੇ ਮੁੜ ਕੇ ਕਾਰੀਗਰ ਮਰ ਗਏ ਕਿ ਸੁਨਿਆਰੇ ਮਰ ਗਏ ਆ? ਹੈਂ, ਤੂੰ ਕਿਹੋ ਜਿਹੀਆਂ ਗੱਲਾਂ ਕਰਨੀ ਆ? ਜਦੋਂ ਕੋਈ ਘਰ ਪਈ ਚੀਜ਼ ਹੈਗੀ ਆ, ਉਹ ਦੁੱਧ ਦੇਣ ਡਈ ਉੱਥੇ, ਹੁਣ ਵਰਤੀ ਜਾਊਗੀ ਤੇ ਮੁੜ ਕੇ ਫੇਰ ਬਣਾ ਲਾਂਗੇ। ਕਣਕ ਸਿਰ ਤੇ ਆਈ ਹੈ, ਕੋਈ ਗੱਲ ਹੀ ਨੀ ਗੀ।
ਵੇਖੂੰਗੀ ਨਾ ਜਦੋਂ ਤੁਸੀਂ ਮੈਨੂੰ ਬਣਾ ਕੇ ਦਓਗੇ। ਹੁਣ ਤੁਸੀਂ ਕਰੀ ਜਾਂਦੇ ਜੇ ਗੱਲਾਂ ਦਾ ਵਾਦਾ, ਬਣਾ ਦੂੰਗਾ ਮੈਂ, ਕੋਈ ਨਹੀਂ ਬਣਾ ਕੇ ਦਿੰਦਾ ਹੁੰਦਾ ਮੁੜ ਕੇ।
ਮੇਰੀ ਗੱਲ ਸੁਣ ਲੈ, ਮੈਂ ਵੀ ਘਰ ਦੀ ਚੀਜ਼ ਬਣਾਉਣ ਡਿਆ ਵਾਂ ਕਿ ਮੈਂ ਕਿਤੇ ਬਾਹਰ ਬਹਿ ਕੇ ਸ਼ਰਾਬ ਥੋੜੀ ਪੀਣ ਡਿਆ ਵਾਂ।
ਉਹ ਕੋਈ ਗੱਲ ਨਹੀਂ, ਮੈਨੂੰ ਸੋਚ ਲੈਣ ਦਿਓ।
ਸੋਚਣਾ ਸਾਚਣਾ ਕੁਛ ਨੀਗਾ, ਮੈਨੂੰ ਸੈੱਟ ਦੇ ਤੇ ਮੈਂ ਨਾ ਸਵੇਰੇ ਸੇਲ ਕਰਕੇ ਆ ਜਾਣਾ ਉਹਨੂੰ।
ਉਹ ਬਾਬਾ ਮੈਨੂੰ ਸੋਚਣ ਦਾ ਮੌਕਾ ਤੇ ਦਿਓ, ਤੁਸੀਂ ਤੇ ਮੋਢੇ ਤੇ ਤਲਵਾਰ ਰੱਖ ਦਿੰਦੇ ਜੇ ਵੀ ਕਰ ਆਹ ਕੰਮ ਹੁਣੇ ਹੀ ਕਰ।
ਉਹ ਮੈਨੂੰ ਇਹ ਆ ਵੀ ਕੰਮ ਖਿਸਕ ਗਿਆ ਨਾ ਤੇ ਮੁੜ ਕੇ ਸਾਰੀ ਜ਼ਿੰਦਗੀ ਸਾਡੇ ਪੈਲੀ ਹੱਥ ਨਹੀਂ ਆਉਣੀ।
ਉਹ ਬਾਬਾ ਆਜੂਗੀ ਹੱਥ, ਜਿੱਥੇ ਇੰਨੀ ਰਕਮ ਜੁੜ ਗਈ ਆ ਨਾ, ਤੇ 2 ਲੱਖ ਦੀ ਕਿਹੜੀ ਗੱਲ ਵਾ, ਮਿਲ ਜੂਗਾ 2 ਲੱਖ ਵੀ, ਕਰ ਲੈਨੇ ਓੜ ਪੋੜ ਕਿਤੇ।
ਉਹ ਕੋਈ ਗੱਲ ਨੀ ਗੀ, ਸਾਲ ਲੀੜਾ ਲੱਤਾ ਨਾ ਬਣਾਵਾਂਗੇ ਤੇ ਸਾਰੇ ਕੰਮ ਉੱਥੇ ਆਏ ਨੇ ਵਿੱਚ ਹੀ।
ਉਹ ਬਾਬਾ ਮੈਂ ਨੀ ਲੀੜੇ ਲੱਤੇ ਪਾਉਂਦੀ, ਬਸ ਜਿਹੜੇ ਹੈਗੇ ਉਹਨਾਂ ਨਾਲ ਗੁਜ਼ਾਰੇ ਕਰ ਲੂੰਗੀ ਮੈਂ, ਪਰ ਆਹ ਸੋਨੇ ਵਾਲੀ ਗੱਲ ਬਾਰ-ਬਾਰ ਕਹਿ ਕੇ ਨਾ ਮੇਰਾ ਦਿਲ ਘਟਦਾ ਵਾ।
ਦਿਲ ਤੇਰਾ ਕਿਹੜੀ ਗੱਲੋਂ ਘਟਦਾ ਵਾ? ਹੈਂ, ਬਣਾ ਕੇ ਤੈਨੂੰ ਮੈਂ ਦੇਣਾ, ਜੋ ਤੈਨੂੰ ਘਰ ਦਾ ਮੁਖੀ ਕਹਿਣ ਡਿਆ ਤੇ ਫਿਰ ਕਾਹਦੀ ਗੱਲ ਵਾ? ਹੈਂ, ਤੂੰ ਕਿਹੜੀ ਗੱਲੋਂ ਪਾਸੇ ਲੁਕਾਉਂਦੀ ਫਿਰਦੀ ਆ ਵੀ ਨਹੀਂ ਵੀ ਕੋਈ?
ਮੈਂ ਕੋਲ ਲੁਕਾਉਣੇ ਆ ਪਾਸੇ? ਜਾਣ ਬੁੱਝ ਕੇ ਡੈ ਪੈਂਦੇ ਗੱਲਾਂ ਕਰਨ ਮੈਨੂੰ।
ਉਹੀ ਗੱਲ ਵਾ।
ਫਿਰ ਵੀ ਜਿਹੜੇ ਬੰਦੇ ਦੀ ਚੀਜ਼ ਹੁੰਦੀ, ਦੁੱਖ ਤੇ ਉਹਨੂੰ ਹੁੰਦਾ ਹੀ ਆ।
ਆਉਂਦਾ ਨਹੀਂਗਾ ਦੁੱਖ, ਮੈਂ ਸਵੇਰੇ ਖਾਣਾ ਤੇ ਮੈਨੂੰ ਚਾਹੀਦਾ ਵੀ ਹੈਗਾ ਈ ਓ। ਮੈਂ ਕਿਸੇ ਕੋ ਨੀ ਗੇ ਪੈਸੇ ਮੰਗਣੇ, ਨਾ ਕਿਸੇ ਰਿਸ਼ਤੇਦਾਰ ਕੋ, ਸਿੱਧੀ ਗੱਲ ਹੀ ਓ। ਤੇ ਜੇ ਕਿਸੇ ਕੋ ਮੰਗੇ ਨਾ, ਉਹਨੇ ਉਸੇ ਅਗਲੇ ਮਹੀਨੇ ਕਹਿਣਾ ਆਪਣਾ ਵੀ ਮੇਰੀ ਤੇ ਜਾਨ ਹੀ, ਮੈਂ ਤੇ ਮਰੀ ਚੱਲਿਆ ਤੇ ਮੇਰੇ ਤੇ ਪੈਸੇ ਵਾਪਸ ਕਰ ਦੇ।
ਚੱਲ ਕੋਈ ਨਹੀਂ, ਮੈਨੂੰ ਸੋਚ ਲੈਣ ਦੋ, ਕੋਈ ਗੱਲ ਨਹੀਂ।
ਹੈਂ?
ਦੇ ਦੂੰਗੀ, ਸੋਚ ਲੈਣ ਦੋ ਜਰਾ ਕੁ ਮੈਨੂੰ।
ਸੋਚਣਾ ਕਾਹਦਾ ਵਾ? ਉਹ ਲਿਆ ਡੱਬਾ ਜਿਹਾ ਫੜ ਕੇ ਤੇ ਮੈਂ ਵੇਖਾਂ ਹਿਸਾਬ ਕਿਤਾਬ ਉਹਦਾ।
ਮੈਂ ਕਿਹਾ ਹੌਸਲਾ ਵੀ ਕਰੀਦਾ ਹੁੰਦਾ ਵਾ, ਐਡੇ ਕਾਹਲੇ ਨਹੀਂ ਪਈਦਾ ਹੁੰਦਾ।
ਚੱਲ ਸੋਚ ਲਾ, ਸੋਚ ਕੇ ਫਿਰ ਦੱਸੀ ਫਿਰ ਮੈਨੂੰ। ਉਹੀ ਗੱਲਾਂ ਕਰੀ ਜਾਂਦੀ ਆ। ਇਹਨੇ ਤੇ ਆਉਂ ਤਾਂ ਕਿਹਨੂੰ ਦੇਤਾ ਹੁੰਦਾ ਵਾ, ਹੈ ਘਰ ਕੋਈ ਚੀਜ਼ ਹੀ ਨਹੀਂ ਹੁੰਦੀ। ਦਿਮਾਗ ਖਰਾਬ ਕਰਨ ਡਈ ਆ, ਲੈਣਾ ਨਹੀਂ ਦੇਣਾ ਨਹੀਂ।
ਹਾਏ ਹਾਏ, ਮਨਜਿੰਦਰ ਤੇ ਪੇਸ਼ ਹੀ ਪੈ ਗਿਆ ਮੇਰੇ ਵੀ ਮੈਨੂੰ ਆਪਣਾ ਸੋਨਾ ਕੱਢ ਕੇ ਦੇ। ਦੱਸ, ਜੇ ਇਸ ਬੰਦੇ ਨੂੰ ਪਤਾ ਲੱਗ ਗਿਆ ਨਾ ਵੀ ਸੋਨਾ ਤੇ ਮੇਰੀ ਭੈਣ ਲੈ ਗਈ ਆ, ਮੈਨੂੰ ਤੇ ਜਿੰਦੀ ਨੂੰ ਮਾਰ ਦੇਣਾ ਇਹਨੇ। ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ। ਮੇਰੀ ਤਾਂ ਅੰਤਰਾ ਗਲਾ ਵੀ ਸੁੱਕਣ ਡਿਆ ਵਾ, ਗਲੇ 'ਚ ਆਵਾਜ਼ ਵੀ ਨਹੀਂ ਨਿਕਲਣ ਡਈ। ਮੈਂ ਕੀ ਕਰਾਂ? ਉਹਨੂੰ ਸਗਾਤ ਨੂੰ ਫੋਨ ਕੀਤਾ ਸੀ, ਉਹਨੇ ਕੋਈ ਅਸਰ ਹੀ ਨਹੀਂ ਕੀਤਾ। ਕੋਈ ਨਹੀਂ, ਕਰਦੀ ਆ ਫਿਰ ਫੋਨ ਉਹਨੂੰ। ਕਹਿੰਦੀ ਆ ਨਾ ਵੀ ਇੱਥੇ ਭਾਵੇਂ ਮੈਂ ਮਰ ਜਾ ਤੇ ਤੂੰ ਸੈੱਟ ਲੈ ਕੇ ਤੇ ਗਾਂਹ ਹੋਈ ਆਪਣੀ ਨਹੁੰ ਵਾਸਤੇ। ਆਪਣਾ ਘਰ ਬਚਾਉਂਦੀ ਬਚਾਉਂਦੀ ਤੇ ਮੇਰੇ ਘਰ ਦਾ ਥੇਹ ਕਰਤਾ ਵਾ। ਹਾਏ ਰੱਬਾ, ਹੁਣ ਇਹਨੇ ਪੇਸ਼ ਪਿਆ ਨਹੀਂ ਹਟਣਾ। ਇਹਨੇ ਕਹਿਣਾ ਮੈਨੂੰ ਹੁਣੇ ਦੇ ਸੋਨਾ ਕੱਢ ਕੇ, ਤੇ ਫਿਰ ਮੈਂ ਕੀ ਕਰੂੰਗੀ? ਹਾਏ ਹਾਏ ਰੱਬਾ, ਕਿਤੇ ਭੈਣ ਆ ਜੇ ਛੇਤੀ ਤੇ ਮੈਨੂੰ ਸੋਨਾ ਦੇ ਜੇ ਮੇਰਾ, ਨਹੀਂ ਤੇ ਮੇਰਾ ਨਹੀਂ ਬਚਾਅ ਹੈਗਾ ਹੁਣ।